ਕੀਤਾ ਜਾ ਰਿਹਾ, ਖਰੀਦੀ ਸ਼ੁਰੂ ਕਰਾਈ ਜਾ ਰਹੀ ਹੈ।
ਅੱਜ ਆਪਾਂ ਗੱਗੋਮਾਹਲ ਮੰਡੀ 'ਚ ਇਸ ਵੇਲੇ ਖੜੇ ਆ। ਵਿਧਾਨ ਸਭਾ ਹਲਕਾ ajnala ਦੀ ਮੰਡੀ ਹੈ। ਅਸੀਂ ਚੱਕ ਸਿਕੰਦਰ, ਸੰਗਤਪੁਰਾ, ਖਤਰਾਏ ਕਲਾਂ ਜਿਹੜੀਆਂ ਮੰਡੀਆਂ ਸਾਰਿਆਂ 'ਚ ਜਾ ਕੇ ਜਿਹੜਾ ਖਰੀਦ ਦੇ ਪ੍ਰਬੰਧਾਂ ਦਾ ਜਾਇਜ਼ਾ ਲੈ ਰਹੇ ਹਾਂ ਕਿ ਖਰੀਦ ਸਹੀ ਹੋ ਰਹੀ ਹੈ ਔਰ ਲਿਫਟਿੰਗ ਜਿਹੜੀ ਨਾਲੋਂ ਨਾਲ ਹੋ ਰਹੀ ਹੈ ਕਿ ਨਹੀਂ ਹੋ ਰਹੀ, ਔਰ ਕਿਸਾਨਾਂ ਦੇ ਪੈਸੇ ਜਿਹੜੇ ਉਹ ਨਾਲੋਂ ਨਾਲ ਅਕਾਊਂਟਾਂ 'ਚ ਪੈ ਰਹੇ ਕਿ ਨਹੀਂ ਪੈ ਰਹੇ। ਸਾਰੀਆਂ ਚੀਜ਼ਾਂ ਬਹੁਤ ਵਧੀਆ, ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਮੰਡੀ ਦੇ ਵਿੱਚ, ਪਾਣੀ ਦਾ, ਬਿਜਲੀ ਦਾ, ਬਾਥਰੂਮਾਂ ਦਾ, ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਕਿ ਨਾ ਕਿਸਾਨਾਂ ਨੂੰ ਨਾ ਮਜ਼ਦੂਰਾਂ ਨੂੰ ਕਿਸੇ ਨੂੰ ਵੀ ਜਿਹੜਾ ਮਤਲਬ ਕਿਸੇ ਚੀਜ਼ ਦੀ ਕੋਈ ਤੰਗੀ ਨਾ ਹੋਵੇ, ਉਹਦੇ ਕਰਕੇ ਆਏ। ਸੋ ਬਹੁਤ ਵਧੀਆ ਕੰਮ ਕਰ ਰਹੇ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ ਹੋ ਅੱਜ?
ਮੇਰਾ ਨਾਮ ਕੁਲਵਿੰਦਰ ਸਿੰਘ happy ਹੈ ਤੇ ਅੱਜ ਮੰਡੀ ਦੇ ਵਿੱਚ ਮੰਤਰੀ ਸਾਹਿਬ ਆਏ ਨੇ ਤਾਂ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਤੇ ਇੱਕ ਸ਼ੈੱਡ ਦੀ ਸਹੂਲਤ ਦਿੱਤੀ ਹੈ ਉਹਨਾਂ ਨੇ, ਉਹ ਜੋ ਪੂਰੀ ਹੋ ਚੁੱਕੀ ਹੈ। ਹੁਣ ਅੱਜ ਨਵੀਂ ਮੰਗ ਰੱਖੀ ਆ ਵੀ ਇੱਥੇ ਥੋੜ੍ਹੀ ਜਿਹੀ ਸਾਨੂੰ ਪਾਰਕਿੰਗ ਦੀ ਪ੍ਰੋਬਲਮ, ਉਹਦੇ ਵਿੱਚ ਇੱਟਾਂ ਦੀ ਲਾਉਣ ਦੀ ਉਹਨਾਂ ਨੇ ਅਹ, ਕਿ ਆਖਿਆ ਸਾਨੂੰ ਵੀ ਅੱਜ ਲੱਗ ਜਾਣਗੀਆਂ ਇੱਟਾਂ, ਅਗਾਂਹ ਪ੍ਰੋਸੈਸ ਚੱਲੂਗਾ। ਇੱਕ ਅਸੀਂ ਮੰਗ ਰੱਖੀ ਹੈ ਸੜਕ ਸਾਡੇ ਥੋੜ੍ਹੀ ਜਿਹੀ ਪ੍ਰੋਬਲਮ ਦਿੱਤੀ ਹੈ, ਉਹਦੇ ਵਿੱਚ ਉਹ ਕਹਿੰਦੇ ਆ ਵੀ ਆਪਾਂ ਜਲਦ ਤੋਂ ਜਲਦ ਉਹ ਸੜਕ ਜਿਹੜੀ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਮੁਕੰਮਲ ਕਰਕੇ ਦੇਵਾਂਗੇ ਤੁਹਾਨੂੰ।
ਅੱਜ ਮੰਤਰੀ ਸਾਹਿਬ ਆਏ ਆ ਜੀ, ਉਹਨਾਂ ਨੇ ਖਰੀਦ ਸ਼ੁਰੂ ਕਰਵਾਤੀ ਆ ਔਰ ਸਾਰਿਆਂ ਨੂੰ, ਕਿਸਾਨਾਂ ਨੂੰ ਕੋਈ ਵੀ ਮੰਤਰੀ ਸਾਹਿਬ ਦਾ ਹੁਕਮ ਕੀਤਾ ਹੈ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ ਔਰ ਕੱਲੇ ਕੱਲੇ ਕਿਸਾਨ ਦੀ ਜਿਹੜੀ ਆ ਉਹ ਹਰ ਇੱਕ ਦੇ ਖਾਤੇ ਦੇ ਵਿੱਚ ਪੇਮੈਂਟ ਪਾ ਦਿੱਤੀ ਜਾਏਗੀ ਔਰ ਨਾਲੋਂ ਨਾਲ ਜਿਹੜੀ ਆ ਉਹ ਉਹ ਜਿਹੜੀ ਕਣਕ ਦੀ ਜਿਹੜੀ ਚੁਕਾਈ ਆ ਉਹ ਹੋ ਜਾਏਗੀ।
ਹੋਰ ਗੱਲ ਕਰੀਏ ਮੰਡੀ ਦੇ ਕੰਮਾਂ ਦੀ, ਕੀ ਡਿਮਾਂਡ ਰੱਖੀ ਹੈ?
ਇੱਥੇ ਡਿ- ਡਿਮਾਂਡ ਜੋ ਵੀ ਇੱਕ ਅ, ਆਪਣਾ ਮਜ਼ਦੂਰ ਵਿਚਾਰਿਆਂ ਨੇ ਰੱਖੀ ਸੀ, ਉਹਨਾਂ ਦੀ ਉਸੇ ਵੇਲੇ ਡਿਮਾਂਡ ਪੂਰੀ ਕਰ ਦਿੱਤੀ ਗਈ ਆ। ਉਹਨਾਂ ਨੂੰ ਕਿਹਾ ਕਿ ਤੁਹਾਨੂੰ ਜਿਹੜੇ ਉਹ ਆਰਜੀ ਕਨੈਕਸ਼ਨ ਲੈ ਕੇ ਤੇ ਉਹਨਾਂ ਦਾ ਜਿਹੜੇ ਪੱਖੇ ਜਿਹੜੇ ਉਹ ਚੱਲਦੇ ਕਰ ਦਿੱਤੇ ਜਾਣਗੇ।
ਕੀ ਨਾਂ ਹੈ ਆਪਣਾ ਜੀ?
ਮੇਰਾ ਰਵਿੰਦਰ ਸਿੰਘ।
ਕਿਹੜੀ ਮੰਡੀ ਹੈ ਜੀ?
ਪ੍ਰੀਤਮ ਸਿੰਘ ਐਂਡ ਕੰਪਨੀ, ਸੰਗਤਪੁਰਾ ਮੰਡੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਅੱਜ ਮੰਤਰੀ ਸਾਹਿਬ ਆਏ ਨੇ?
ਮੰਤਰੀ ਸਾਹਿਬ ਆਏ ਅੱਜ ਤੇ ਉਹਨਾਂ ਖਰੀਦ ਸ਼ੁਰੂ ਕਰਾਈ ਮੰਡੀ 'ਚ, ਬਹੁਤ ਵਧੀਆ।
ਸ਼ੈੱਡ ਦਾ ਉਦਘਾਟਨ ਕਰਨ ਲਈ।
ਅੱਛਾ ਜੀ, ਹੋਰ ਧੰਨਵਾਦ ਕਰਦੇ ਜੀ।
ਹਾਂਜੀ ਹਾਂਜੀ, ਧੰਨਵਾਦ ਮੰਤਰੀ ਸਾਹਿਬ ਦਾ ਬਹੁਤ ਬਹੁਤ, ਜਿਨ੍ਹਾਂ ਮੰਡੀ ਵਿੱਚ ਸਾਡੇ ਸ਼ੈੱਡ ਪਾਇਆ।
ਕਿੰਨਾ ਕੁ ਫਾਇਦਾ ਹੋਏਗਾ ਕਿਸਾਨਾਂ ਨੂੰ?
ਬਹੁਤ ਫਾਇਦਾ ਜੀ ਭਾਜੀ ਸ਼ੈੱਡ ਦਾ।
ਹੋਰ ਹੋਰ ਵੀ ਕੋਈ ਮੰਗਾਂ ਰੱਖੀਆਂ ਗਾੜੀ?
ਹੋਰ ਮੰਗ ਤੇ ਇਹੋ ਹੀ ਆ ਵੀ ਇੱਕ ਸ਼ੈੱਡ ਹੋਰ ਬਣਾ ਦਿਓ ਮੰਡੀ 'ਚ ਬਸ, ਹੋਰ ਨਹੀਂ ਮੰਗ ਕੋਈ ਏਡੀ। ਬਾਕੀ ਕੰਮ ਵਧੀਆ ਚੱਲਣ ਡਿਆ ਮੰਡੀ 'ਚ।
ਬਾਕੀ ਕੋਈ ਬਾਰਦਾਨੇ ਦੀ ਕਮੀ ਤੇ ਨਹੀਂ?
ਹਾਂਜੀ, ਬਾਰਦਾਨਾ ਸਭ ਕੁਝ, ਲਿਫਟਿੰਗ ਹੋਣ ਡਈ ਆ, ਬਾਰਦਾਨਾ ਵਾਧੂ ਆ, ਗੱਡੀਆਂ ਵੀ ਆਈਆਂ।
ਕੋਈ ਚੀਜ਼ ਦੀ ਕਮੀ ਨਹੀਂ।
ਪੰਜਾਬ ਸਰਕਾਰ ਵੱਲੋਂ ਕਿੱਦਾਂ ਦੇ ਪ੍ਰਬੰਧ ਨੇ?
ਬਹੁਤ ਵਧੀਆ ਸਰ।
ਕੀ ਨਾਂ ਜੀ ਆਪਣਾ?
ਗੁਰਪ੍ਰੀਤ ਸਿੰਘ।
ਹਾਂਜੀ।
ਪ੍ਰਧਾਨ ਮੰਡੀ ਖਤਰਾਏ ਕਲਾਂ। ਤੇ ਮੰਤਰੀ ਸਾਹਿਬ ਆਏ ਨੇ ਮੰਡੀ 'ਚ ਤੇ ਕਣਕ ਦੀ ਸੁਚੱਜੀ ਖਰੀਦ ਚੱਲ ਰਹੀ ਹੈ ਵਧੀਆ ਜੀ, ਤੇ ਉਹਨਾਂ ਨੇ ਖਰੀਦ ਸ਼ੁਰੂ ਕਰਵਾਈ ਆ। ਤੇ ਹੋਰ ਸਾਡੀ ਡਿਮਾਂਡ ਹੀ ਆ ਸੜਕ ਦੀ, ਸ਼ੈੱਡ ਦੀ, ਤੇ ਸੜਕ ਦੀ ਕਹਿੰਦੇ ਵੀ ਇੱਕ ਮਹੀਨੇ ਦੇ ਵਿੱਚ ਹੋ ਗਿਆ ਪਾਸ ਟੈਂਡਰ ਤੇ ਬਣ ਜੂਗੀ। ਤੇ ਬਾਕੀ ਵੀ ਵਧੀਆ ਸੀਜ਼ਨ ਚੱਲੇ, ਵਾਹਿਗੁਰੂ ਮਿਹਰ ਕਰੇ, ਸਾਰਾ ਕੰਮ ਵਧੀਆ। ਤੇ ਸ਼ੈੱਡ ਪਹਿਲਾਂ ਬਣਾਇਆ ਗਿਆ ਵਾ ਇੱਕ ਉਹਨਾਂ ਨੇ, ਉਹਨਾਂ ਵੱਲੋਂ, ਧਾਲੀਵਾਲ ਸਾਹਿਬ ਵੱਲੋਂ ਅਸੀਂ ਕਿਹਾ ਸੀ ਤੇ ਅਸੀਂ ਧੰਨਵਾਦ ਕਰਦੇ ਉਹਨਾਂ ਦਾ ਬਹੁਤ ਬਹੁਤ ਵਧੀਆ ਕਿ ਸਾਨੂੰ ਮੀਂਹ ਕਣੀ 'ਚ ਬੜਾ ਵਧੀਆ ਮਿਲ ਗਿਆ ਵਾ। ਹੁਣ ਇੱਕ ਹੋਰ ਸ਼ੈੱਡ ਦੀ ਮੰਗ ਰੱਖੀ ਹੈ, ਕਹਿੰਦੇ ਵੀ ਪਾਸ ਕਰਤਾ ਉਹ ਵੀ। ਤੇ ਸੜਕ ਦੀ ਮੇਜਰ ਪ੍ਰੋਬਲਮ, ਸੜਕ ਦੀ ਵੀ ਉਹਨਾਂ ਪਾਸ ਕਰਾਤੀ, ਕਹਿੰਦੇ ਇੱਕ ਮਹੀਨੇ 'ਚ ਬਣ ਜੂਗੀ ਜੀ।
ਕੀ ਨਾਂ ਆ ਤੇ ਕਿਹੜਾ ਪਿੰਡ, ਕੀ ਕਹਿਣਾ ਚਾਹੁੰਦੇ?
ਸਰ, ਮੈਂ ਮ- ਮੰਡੀ ਚੱਕ ਸਿਕੰਦਰ ਤੋਂ ਗੁਲਬਾਗ ਸਿੰਘ ਬਾਠ, ਬਾਠ ਟ੍ਰੇਡਿੰਗ ਕੰਪਨੀ ਤੋਂ ਬੋਲ ਰਿਹਾ। ਸਾਡੇ ਨਾਲ ਮੰਡੀ ਕਰਤਾ ਰਿਸ਼ਪਾਲ ਸਿੰਘ ਪ੍ਰਧਾਨ ਤੇ ਬਾਕੀ ਹੋਰ ਸਾਡੇ ਸਾਰੇ ਵੀਰ ਸਾਹਿਬਾਨ ਨੇ, ਜਿਹੜੇ ਸਹਿਯੋਗ ਦੇ ਨਾਲ ਆਪਾਂ ਮੰਡੀ 'ਚ ਇਕ- ਇਕੱਠੇ ਇਕੱਠੇ ਹੋਏ ਸੀਗੇ। ਤੇ ਮੰਤਰੀ ਸਾਹਿਬ ਵੱਲੋਂ ਅ- ਆਏ, ਉਹਨਾਂ ਵੱਲੋਂ ਮੂਰਤ ਕੀਤਾ ਗਿਆ, ਕਣਕ ਦੀ ਪਰਚੇਜ ਪਾਈ ਗਈ ਆ ਤੇ ਬਾਕੀ ਜੋ ਵੀ ਬਾਰਦਾਨਾ ਵਗੈਰਾ ਸਾਰਾ ਕੁਝ ਅਵੇਲੇਬਲ ਕਰਵਾਇਆ ਗਿਆ ਉਹਨਾਂ ਨੂੰ।
ਕਿਸੇ ਤਰ੍ਹਾਂ ਦੀ ਕੋਈ ਡਿਮਾਂਡ ਕੀਤੀ ਸੀ ਤੁਸੀਂ, ਕੀ- ਕੀਤੀਆਂ ਸੀ ਜਾਂ ਕੀ ਕਿਹਾ ਉਹਨਾਂ ਨੇ ਮੈਨੂੰ?
ਸਰ, ਡਿਮਾਂਡ ਵੱਲੋਂ ਜਿਹੜਾ ਆਪਾਂ ਸ਼ੈੱਡ ਦੀ ਕੀਤੀ ਸੀ, ਉਹਨਾਂ ਮੰਤਰੀ ਸਾਹਿਬ ਨੇ ਪੂਰੀਆਂ ਕੀਤੀਆਂ ਨੇ। ਹੁਣ ਅੱਗੇ ਆਪਾਂ ਡਿਮਾਂਡ ਇੱਕ ਰੱਖੀ ਸੀ, ਸਾਡੇ ਥੋੜਾ ਅਸੀਂ ਪ- ਕ- ਕੱਚਾ ਫੜ ਸੀਗਾ, ਉਹ ਵੀ ਕਹਿੰਦੇ ਨਹੀਂ, ਪਿਛਲੀ ਵਾਰ ਕਿਹਾ ਸੀਗਾ ਉਹਨਾਂ ਵੀ ਕਰਵਾ ਦਿੰਦੇ ਆ, ਉਹਨਾਂ ਦੀ ਕਾਰਵਾਈ ਪਾਈ ਹੋਈ ਆ, ਅੱਗੇ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਹੈ। ਤੇ ਬਾਕੀ ਉਹਨਾਂ ਦੇ ਕਣਕ ਦੀ ਲਿਫਟਿੰਗ ਨਾਲ ਨਾਲ ਚੱਲਦੀ ਪਈ ਹੈ, ਵੀ ਸਟਾਰਟ ਹੋ ਜਾਊਗੀ ਅੱਜ, ਤੇ ਪਰਚੇਜ ਵੀ ਨਾਲ ਨਾਲ ਚੱਲਦੀ ਆ ਰਹੀ ਹੈ।
ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਹਾਂਜੀ ਸਰ।
ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਸਰ, ਕਿਸਾਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਵੀ ਮਾਲ ਜਿਹੜਾ ਮੋਇਸਚਰ ਬਾਰਾਂ ਦੇ ਅੰਡਰ ਹੀ ਆਵੇ ਤੇ ਨਾਲ ਦੀ ਨਾਲ ਜੇ ਜੋ ਬਾਰਾਂ ਦੇ ਅੰਡਰ ਮਾਲ ਮੋਇਸਚਰ ਆਊਗਾ ਤੇ ਅਸੀਂ ਸਾਨੂੰ ਵੀ ਭੇਜਣ ਵਿੱਚ ਆਸਾਨੀ ਹੋਵੇਗੀ, ਨਾਲ ਦੀ ਨਾਲ ਲਿਫਟਿੰਗ ਦੀ ਸਾਨੂੰ ਪ੍ਰੋਬਲਮ ਕੋਈ ਨਹੀਂ ਆਊਗੀ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ।
ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.